Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਡੀ ਮਿਹਨਤ ਨੂੰ ਪਰਮਾਤਮਾ ਇੱਕ ਨਾ ਇੱਕ ਦਿਨ ਰੰਗ ਜ਼ਰੂਰ ਲਾਉਂਦਾ ਹੈ। ਇਹੀ ਕੁਝ ਇਸ ਸਬਜ਼ੀ ਵੇਚਣ ਵਾਲੇ ਭਰਾਵਾਂ ਦੇ ਨਾਲ ਹੋਇਆ। ਘਰੋਂ ਤਾਂ ਪੈਸੇ ਇਕੱਠੇ ਜੇਬ ਦੇ ਵਿੱਚ ਪਾ ਕੇ ਨਿਕਲੇ ਸਨ ਕਿ ਅਸੀਂ ਨਵੀਂ ਗੱਡੀ ਖਰੀਦਣ ਚੱਲੇ ਹਾਂ, ਪਰ ਰਸਤੇ ਦੇ ਵਿੱਚ ਇੱਕ ਲੋਟਰੀ ਦੀ ਦੁਕਾਨ ਮਿਲ ਜਾਂਦੀ ਹੈ ਤੇ ਇਹ ਲੋਟਰੀ ਦੀ ਦੁਕਾਨ ਹੀ ਇਸ ਦੋਵੇਂ ਭਰਾਵਾਂ ਦੀ ਕਿਸਮਤ ਬਦਲ ਕੇ ਰੱਖ ਦਿੰਦੀ ਹੈ। ਕਾਰ ਖਰੀਦਣੀ ਤਾਂ ਨਸੀਬ ਨਹੀਂ ਹੋਈ, ਪਰ ਇਸ ਲੋਟਰੀ ਨੇ ਇਸ ਦੋਵੇਂ ਭਰਾਵਾਂ ਨੂੰ ਲੱਖਪਤੀ ਜ਼ਰੂਰ ਬਣਾ ਦਿੱਤਾ ਹੈ। ਤੇ ਲੱਖਪਤੀ ਵੀ ਬਹੁਤ ਪੰਦਰਾਂ ਵੀਹ ਦਿਨਾਂ ਦਾ ਇੰਤਜ਼ਾਰ ਨਹੀਂ ਕਰਨਾ ਪਿਆ, ਬਲਕਿ ਇੱਕ ਘੰਟੇ ਦੇ ਬਾਅਦ ਹੀ ਇਹ ਦੋਵੇਂ ਭਰਾ ਲੱਖਪਤੀ ਬਣ ਜਾਂਦੇ ਨੇ, ਕਿਉਂਕਿ ਇਹਨਾਂ ਦੀ ਲੋਟਰੀ ਨਿਕਲੀ ਹੈ। ਘਰੋਂ ਤਾਂ ਇਹ ਤਿਆਰ ਸ਼ਿਆਰ ਹੋ ਕੇ ਨਿਕਲੇ ਸਨ ਕਿ ਅਸੀਂ ਲੋਟਰੀ ਨਹੀਂ ਬਲਕਿ ਕਾਰ ਖਰੀਦਣ ਜਾ ਰਹੇ ਹਾਂ ਤੇ ਨਵੀਂ ਕਾਰ ਘਰ ਦੇ ਵਿੱਚ ਲਿਆਵਾਂਗੇ, ਪਰ ਕਾਰ ਖਰੀਦਣੀ ਤਾਂ ਨਸੀਬ ਨਹੀਂ ਹੋਈ। ਪਰ ਅਚਾਨਕ ਇਹਨਾਂ ਦੇ ਵੱਲੋਂ ਸੜਕ ਤੇ ਲੰਘਦੇ ਹੋਏ ਇੱਕ ਲੋਟਰੀਆਂ ਦੀ ਦੁਕਾਨਾਂ ਦਿਖ ਜਾਂਦੀਆਂ ਨੇ, ਜਿੱਥੇ ਲੋਟਰੀ ਪਈ ਹੋਈ ਸੀ। ਲੋਟਰੀ ਇਹਨਾਂ ਦੇ ਵੱਲੋਂ ਪਾ ਦਿੱਤੀ ਜਾਂਦੀ ਹੈ ਤੇ ਇੱਕ ਘੰਟੇ ਬਾਅਦ ਹੀ ਸਵਾ ਦੋ ਲੱਖ ਰੁਪਏ ਦੀ ਲੋਟਰੀ ਇਹਨਾਂ ਦੀ ਨਿਕਲ ਆਉਂਦੀ ਹੈ, ਜਿਸ ਤੋਂ ਬਾਅਦ ਇਹਨਾਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਹਿੰਦਾ। ਤਾਂ ਬਠਿੰਡਾ ਦੇ ਰਹਿਣ ਵਾਲੇ ਨੇ ਇਹ ਦੋਵੇਂ ਭਰਾ, ਜਿਹੜੇ ਕਿ ਕਿੱਤੇ ਵਜੋਂ ਸਬਜ਼ੀਆਂ ਦਾ ਕੰਮ ਕਰਦੇ ਨੇ ਤੇ ਹੁਣ ਇਹ ਲੱਖਪਤੀ ਬਣ ਗਏ। ਕਾਰ ਖਰੀਦਣ ਦੇ ਵਾਸਤੇ ਇਹ ਜਲਾਲਾਬਾਦ ਆਏ ਸੀਗੇ, ਪਰ ਸੌਦਾ ਜਿਹੜਾ ਨਹੀਂ ਬਣਦਾ ਤੇ ਸੜਕ ਤੋਂ ਲੰਘਦੇ ਮੌਕੇ ਇਹਨਾਂ ਦੇ ਵੱਲੋਂ ਇਹ ਲੋਟਰੀ ਜਿਹੜੀ ਹੈ ਖਰੀਦੀ ਜਾਂਦੀ ਹੈ ਤੇ ਇਹ ਲੋਟਰੀ ਇੱਕ ਘੰਟੇ ਬਾਅਦ ਹੀ ਇਹਨਾਂ ਨੂੰ ਸਵਾ ਦੋ ਲੱਖ ਰੁਪਏ ਦੇ ਮਾਲਕ ਬਣਾ ਦਿੰਦੀ ਹੈ।
ਅਸੀਂ ਇਹਨਾਂ ਬਹੁਤ ਜ਼ਿਆਦਾ ਵੀਡੀਓ ਦਿੰਦੇ ਨੇ, ਕਰੋੜ ਦਾ ਪ੍ਰਾਈਜ਼ ਵੀ ਲੱਗਿਆ ਉਹਨਾਂ ਦਾ ਪਹਿਲਾਂ। ਅਸੀਂ ਅਸੀਂ ਜਲਾਲਾਬਾਦ ਦੇ ਵਿੱਚ ਅਸੀਂ ਗੱਡੀ ਵੇਖਣ ਵਾਸਤੇ ਆਏ ਸੀਗੇ।
ਹਾਂਜੀ ਹਾਂਜੀ। ਅੱਛਾ।
ਗੱਡੀ ਵੇਖਣ ਵਾਸਤੇ ਆਏ ਸੀ, ਇਹਨਾਂ ਦੀ ਇਹ ਦੁਕਾਨ ਦੇਖ ਲਈ ਇੱਥੇ ਤੇ ਇਹਨਾਂ ਕੋਲ ਇੱਕ ਡੇਢ ਸੌ ਰੁਪਏ ਦੀ ਕਾਪੀ ਲੈ ਗਏ ਪੱਚੀ ਸੀਰੀ ਵਾਲੀ।
ਹੂੰ।
ਉਹਦੇ 'ਚ ਸਾਨੂੰ ਨੌ ਨੌ ਹਜ਼ਾਰ ਦੇ ਪੱਚੀ ਨਾਮ ਲੱਗੇ ਆ ਤੇ ਇੱਥੋਂ ਤੇ ਟਿਕਟ ਪਾ ਕੇ ਚਲੇ ਗਏ ਸੀਗੇ ਅਸੀਂ। ਗੱਡੀ ਦੀ ਸਾਡੀ ਗੱਲਬਾਤ ਬਣੀ ਨਹੀਂ ਗੀ ਤੇ ਥੋੜ੍ਹੀ ਜਿਹੀ ਪੈਸੇ ਦੀ ਕਮੀ ਕਾਰਨ ਤੇ ਸਾਡਾ ਕੰਮ ਰੁਕ ਗਿਆ ਸੀਗਾ।
ਅੱਛਾ।
ਹੁਣ ਚਲੋ ਮਾਲਕ ਨੇ ਸੁਣ ਲਈ ਹੈ, ਉਹ ਵੀ ਮਾ- ਕੰਮ ਪੂਰਾ ਕਰੂਗਾ ਮਾਲਕ। ਹਾਂ, ਵੀਡੀਓ ਵੇਖ ਕੇ ਲਾ ਦੇ ਪਾਤੀ।
ਹਾਂਜੀ ਨਹੀਂ ਖੁਸ਼ ਹੋ?
ਹਾਂ, ਖੁਸ਼ ਪੂਰੇ ਜੀ।
ਹੁਣ ਫਿਰ ਇਹ ਪੈਸਿਆਂ ਦਾ ਕੀ ਕਰੋਗੇ?
ਪੈਸੇ ਕੋਈ ਨਹੀਂ, ਘਰ ਬਾਰ ਲਾਵਾਂਗੇ, ਘਰ ਬਾਰ ਵਧੀਆ ਬਣਾਵਾਂਗੇ, ਚੰਗੀ ਜਗ੍ਹਾ ਤੇ ਕੋਈ ਮਾੜਾ ਦਾਨ ਵੀ ਕਰਾਂਗੇ।
ਹਾਂ। ਠੀਕ ਹੈ।
ਹਾਂ ਹਾਂ ਹਾਂ, ਪਹਿਲੀ ਵਾਲੀ ਪਾਈ ਸੀ।
ਇੱਥੋਂ ਪਹਿਲੀ ਵਾਰੀ ਪਾਈ ਸੀ ਲਾਟਰੀ? ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਗੁਰਦੇਵ ਸਿੰਘ ਹੈ ਜੀ।
ਦੇ ਹਾਂਜੀ, ਪਰਮਾਤਮਾ ਦੀ ਕਿਰਪਾ ਜੀ।
ਐਂ ਕਹਿੰਦੇ ਆ ਲੋਕ, ਕਹਿੰਦੇ ਕਿਸਮਤ ਤੇਜ਼ ਹੈ।
ਮੈਨੂੰ ਬਹੁਤ ਜ਼ਿਆਦਾ ਕਾਲ ਵੀ ਆਉਂਦੀਆਂ, ਇਹੀ ਗੱਲ ਹੀ ਸਾਰੇ ਕਰਦੇ ਆ ਵੀ ਤੁਸੀਂ ਇੰਨਾ ਕੀ ਕਰਤਾ ਤਿੰਨ ਚਾਰ ਮਹੀਨਿਆਂ ਦੇ ਵਿੱਚ ਜੋ ਇੰਨੇ ਪ੍ਰਾਈਜ਼ ਲੱਗਦੇ ਆ। ਮੈਂ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦਾ ਜੀ, ਇਹ ਪਿਆਰ ਹੈ। ਲੋਕ ਦੂਰੋਂ ਦੂਰੋਂ ਲਾਟਰੀ ਪਾਉਣ ਆਉਂਦੇ ਆ, ਓਨੀ ਸੇਲ ਜ਼ਿਆਦਾ ਹੁੰਦੀ ਹੈ। ਜਦੋਂ ਸੇਲ ਵੱਧ ਜਾਂਦੀ ਹੈ, ਟਿਕਟ ਜ਼ਿਆਦਾ ਵਿਕਦੀ ਹੈ, ਉਦੋਂ ਆਟੋਮੈਟਿਕ ਹੀ ਪ੍ਰਾਈਜ਼ ਆਉਣ ਲੱਗ ਜਾਂਦੇ ਆ ਜੀ। ਕਿਉਂਕਿ ਅਸੀਂ ਹੁਣ ਟਿਕਟਾਂ ਦੀ ਇੰਨੀ ਕੁ ਸੇਲ ਸਾਡੇ ਕੋਲ ਹੈ, ਕਿਉਂਕਿ ਬਹੁਤ ਦੂਰੋਂ ਦੂਰੋਂ, ਕਿਉਂਕਿ ਆਪਾਂ ਪਿੱਛੇ ਵੀ ਦਿਖਾਇਆ ਸੀ, ਕੱਲ ਮੋਗੇ ਤੋਂ ਵੀ ਕਸਟਮਰ ਆਏ ਸੀ, ਉਹਨਾਂ ਨੂੰ ਵੀ ਕੱਲ ਬਾਰਾਂ ਹਜ਼ਾਰ ਦਾ ਇਨਾਮ ਲੱਗਿਆ।
ਅਸੀਂ ਉਹਨਾਂ ਨੂੰ ਵੀ ਕਾਲ ਕੀਤਾ, ਉਹ ਵੀ ਸ਼ਾਇਦ ਆਏ ਤਾਂ ਆਪਾਂ ਜ਼ਰੂਰ ਉਹਨਾਂ ਨਾਲ ਵੀ ਮਿਲਵਾਵਾਂਗੇ, ਕਿਉਂਕਿ ਕਸਟਮਰ ਦੂਰੋਂ ਦੂਰੋਂ ਆਉਂਦੇ ਆ, ਇਹ ਪਿਆਰ ਹੈ ਜੋ ਇੰਨੀ ਦੂਰੋਂ ਦੂਰੋਂ ਸਾਡੇ ਕੋਲੇ ਆ ਕੇ ਲਾਟਰੀਆਂ ਪਾਉਂਦੇ ਆ ਤੇ ਉਹਨਾਂ ਨੂੰ ਪ੍ਰਾਈਜ਼ ਵੀ ਲੱਗ ਰਿਹਾ, ਕਿਉਂਕਿ ਤਕਰੀਬਨ ਕੋਈ ਦਿਨ ਹੀ ਵਿਹਲਾ ਜਾਂਦਾ ਵੀ ਨਾ ਪ੍ਰਾਈਜ਼ ਲੱਗੇ, ਨਹੀਂ ਤਾਂ ਰਿਜ਼ਲਟ ਦੇ ਉੱਪਰ ਕਰਨ ਅਰਜੁਨ ਲੋਟਰੀ ਆਉਂਦਾ ਹੀ ਆਉਂਦਾ ਜੀ।
ਫੇਰ ਇਨਾਮ ਲੱਗਿਆ ਤਾਂ ਅਕਸਰ ਹੀ ਇਨਾਮ ਲੱਗਦੇ ਰਹਿੰਦੇ ਆ। ਐਤਕੀ ਸਵਾ ਦੋ ਲੱਖ ਦਾ ਇਨਾਮ ਲੱਗਿਆ ਔਰ ਕਰਨ ਅਰਜੁਨ ਲੋਟਰੀ ਜਿੱਥੇ ਸਭ ਤੋਂ ਜ਼ਿਆਦਾ ਜਲਾਲਾਬਾਦ ਦੇ ਵਿੱਚ ਇਨਾਮ ਲੱਗਦੇ ਆ, ਤਾਂ ਬਾਈਆਂ ਦਾ ਸਵਾ ਦੋ ਲੱਖ ਰੁਪਏ ਦਾ ਇਨਾਮ ਲੱਗਿਆ। ਜਲਾਲਾਬਾਦ ਗੱਡੀ ਲੈਣ ਦੇ ਲਈ ਆਏ ਸੀ, ਕਹਿੰਦੇ ਉਹ ਤਾਂ ਕੰਮ ਬਣਿਆ ਨਹੀਂ, ਤਾਂ ਲਾਟਰੀ ਪਾ ਲਈ ਤਾਂ ਲਾਟਰੀ ਨਿਕਲ ਗਈ। ਮੁਕਤਸਰ ਤੋਂ ਵਾਪਸ ਆਏ ਆ ਆਪਣਾ ਇਨਾਮ ਲੈਣ ਦੇ ਲਈ। ਬਾਈ, ਪੈਸੇ ਪੂਰੇ ਮਿਲ ਗਏ?
ਹਾਂਜੀ, ਪੂਰੀ।
ਤਾਂ ਇਹ ਵੀ ਖਾਸੀਅਤ ਹੈ ਕਰਨ ਅਰਜੁਨ ਲੋਟਰੀ ਦੀ ਕਿ ਇੱਥੇ ਪੈਸੇ ਕੱਟ ਕੇ ਨਹੀਂ ਦਿੱਤੇ ਜਾਂਦੇ, ਬਲਕਿ ਜੋ ਇਨਾਮ ਨਿਕਲਦਾ ਹੈ ਪੂਰੇ ਦੇ ਪੂਰੇ ਪੈਸੇ ਜਿਹੜੇ ਹੈ ਉਹ ਦਿੱਤੇ ਜਾਂਦੇ ਆ। ਤਾਂ ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਜਰੂਰ ਆਓ ਕਰਨ ਅਰਜੁਨ lottery, Muktsar circular road, Jalalabad, Shaheed Udham Singh park ਦੇ ਬਿਲਕੁਲ ਨਾਲ।
ਮੈਂ ਇਹਨਾਂ ਨੂੰ ਫਿਰ ਸਵਾ ਕੋ ਇੱਕ ਕਾਲ ਕੀਤੀ ਹੈ, ਕਹਿੰਦੇ ਹਜੇ ਤਾਂ ਅਸੀਂ ਮੁਕਤਸਰ ਹੀ ਪਹੁੰਚੇ ਹਾਂ ਜੀ।
ਅੱਛਾ।
ਤਾਂ ਸੋ ਹੁਣ ਇਹ ਮੁਕਤਸਰ ਤੋਂ ਫੇਰ ਵਾਪਸ ਆਏ ਆ, ਇਹਨਾਂ ਨੂੰ ਸਵਾ ਦੋ ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ ਜੀ ਅੱਜ ਆਪਣੇ ਕੋਲ।